ਦੇਖੋ, ਇੱਕ ਨਵੀਂ ਆਪਾਂ ਡਿਵੈਲਪਮੈਂਟ ਹੋਈ ਹੈ, ਜਿਹੜਾ ਦਰੰਗਲਾ ਪੁਲਿਸ ਨੇ ਅਹ, ਆਲੇ ਨੰਗਲ ਪਿੰਡ ਨੇੜਿਓਂ ਅਹ, ਇੱਕ ਵਿਅਕਤੀ ਜਿਹਦਾ ਨਾਂ ਅਹ, ਸਹਿਜਪ੍ਰੀਤ ਸਿੰਘ ਹੈ ਔਰ ਇਹ ਆਦੀਆਂ ਪਿੰਡ ਦਾ ਰਹਿਣ ਵਾਲਾ, ਥਾਣਾ ਦੁਰੰਗਲੇ ਦਾ, ਇਹਦੇ ਪਾਸੋਂ ਪੰਜ ਸੌ ਨੌਂ ਗ੍ਰਾਮ ਅਹ, ਜਿਹੜੀ ਹੈ ਹੀਰੋਇਨ ਬਰਾਮਦ ਹੋਈ ਹੈ ਔਰ ਆਪਾਂ ਇਹਨਾਂ ਦੇ ਖਿਲਾਫ ਪਰਚਾ under section N D P S Act F I R number ਸਤੱਤਰ ਜਿਹੜੀ ਆ ਦਰਜ ਕਰ ਲਈ ਹੈ। ਔਰ ਇਨੀਸ਼ੀਅਲ ਪੁੱਛਗਿੱਛ ਤੋਂ ਇਹ ਆਇਆ ਵੀ ਇਹ ਜਿਹੜੀ ਹੈਰੋਇਨ ਹੈ, ਇਹਦਾ ਭਰਾ ਸੁਖਪ੍ਰੀਤ ਸਿੰਘ ਹੈ, ਜਿਹੜਾ ਕਿ ਆਲਰੇਡੀ ਜੇਲ੍ਹ 'ਚ ਹੈ, ਜਿਹੜਾ ਕਿ ਆਪਰੇਸ਼ਨ ਸੰਧੂਰ ਦੌਰਾਨ ਇਹਨੂੰ ਆਫੀਸ਼ੀਅਲ ਸੀਕ੍ਰੇਟ ਐਕਟ ਔਰ ਆਰਮਜ਼ ਐਕਟ ਅੰਡਰ ਇਹਨੂੰ ਅਰੈਸਟ ਕੀਤਾ ਸੀ। ਇਹਦਾ ਇੱਕ ਹੋਰ ਦੋਸ਼ੀ ਸੀ ਨਾਲ ਉਹਦੇ, ਕਰਨਵੀਰ ਸਿੰਘ, ਚੰਦੂ ਬਡਾਲਾ ਦਾ ਰਹਿਣ ਵਾਲਾ, ਕਲਾਨੌਰ ਥਾਣੇ ਦਾ, ਉਹ ਆਲਰੇਡੀ ਜੇਲ੍ਹ 'ਚ ਨੇ। ਜਦੋਂ ਉਹ ਬਾਹਰ ਸਨ, ਉਹਨਾਂ ਨੇ ਇਹ ਜਿਹੜੀ ਹੈ ਹੀਰੋਇਨ ਡਰੋਨ ਰਸਤੇ ਪਾਕਿਸਤਾਨ ਤੋਂ ਮੰਗਾਈ ਸੀ ਔਰ ਆਪਾਂ ਉਹਨਾਂ ਬੰਦਿਆਂ ਨੂੰ ਵੀ ਜਿਹੜੇ ਕਿ ਜੇਲ੍ਹ 'ਚ ਨੇ, ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕਰਕੇ ਜਿਹੜੇ ਇਹਦੇ ਬੈਕਵਰਡ ਲਿੰਕ ਹੈ ਔਰ ਜਿਹੜੇ ਇਹਦੇ ਹੋਰ ਸਾਥੀ ਨੇ ਜਾਂ ਇਹਨਾਂ ਦੇ ਪਿੱਛੇ ਹੋਰ ਕੌਣ-ਕੌਣ ਸ਼ਾਮਲ ਹੈ ਇਸ ਸਮਗਲਿੰਗ 'ਚ, ਉਹਦੇ ਬਾਰੇ ਪੁੱਛਗਿੱਛ ਕਰਕੇ ਇਨਵੈਸਟੀਗੇਸ਼ਨ ਪ੍ਰੋਪਰ ਕਰਾਂਗੇ ਜੀ।
ਹੋਰ ਵੀ ਕੋਈ ਮਾਮਲਾ ਦਰਜ ਹੈ ਪਹਿਲਾਂ?
ਇਹਨਾਂ ਦੇ ਖਿਲਾਫ ਜਿਹੜਾ ਐਜ਼ ਪਰ ਰਿਕਾਰਡ ਹੈ, ਰੀਸੈਂਟਲੀ ਆਪਰੇਸ਼ਨ ਸੰਧੂਰ ਦੌਰਾਨ ਜੋ ਥਾਣਾ ਦੁਰੰਗਲਾ ਵਿੱਚ ਹੀ ਜਿਹੜਾ ਐਸਪਾਨੇਸ ਜਿਹੜਾ ਸਪਾਈਂਗ ਦਾ ਪਰਚਾ ਦਰਜ ਹੋਇਆ ਸੀ, ਆਫੀਸ਼ੀਅਲ ਸੀਕ੍ਰੇਟ ਦਾ ਪਰਚਾ ਦਰਜ ਹੋਇਆ ਸੀ, ਉਹਦੇ ਵਿੱਚ ਹੀ ਜੇਲ੍ਹ ਨੇ ਜੇਲ੍ਹ 'ਚ ਨੇ ਦੋਨੇ, ਕਰਨਵੀਰ ਔਰ ਸੁਖਪ੍ਰੀਤ ਜੀ।
ਜੀ। ਅਗਰ ਦੇਖਿਆ ਜਾਏ ਤੇ ਦਰੰਗਲੇ ਵਿੱਚ ਲਗਾਤਾਰ ਇਹ ਤੀਸਰਾ ਮਾਮਲਾ ਸਾਹਮਣੇ ਆਇਆ, ਤਾਂ ਪੁਲਿਸ ਤੇ ਕਿਸ ਤਰ੍ਹਾਂ ਦੀ ਜਿਹੜੀ ਬਾਰਡਰ ਤੇ ਜਿਹੜੀ ਚੌਕਸੀ ਹੈ?
ਜੀ। ਦੇਖੋ, ਬਾਰਡਰ ਤੇ ਚੌਕਸੀ ਕਾਫੀ ਹੈ, ਸੋ ਇਸ ਚੌਕਸੀ ਦਾ ਹੀ ਨਤੀਜਾ ਔਰ ਜਿਹਦੇ ਕਾਰਨ ਇਹ ਸਾਰੀਆਂ ਰਿਕਵਰੀਆਂ ਹੋ ਰਹੀਆਂ। ਦੇਖੋ, ਇੱਕ ਨਵੀਂ ਆਪਾਂ ਡਿਵੈਲਪਮੈਂਟ ਹੋਈ ਹੈ, ਜਿਹੜਾ ਦਰੰਗਲਾ ਪੁਲਿਸ ਨੇ ਅਹ, ਆਲੇ ਨੰਗਲ ਪਿੰਡ ਨੇੜਿਓਂ ਅਹ, ਇੱਕ ਵਿਅਕਤੀ ਜਿਹਦਾ ਨਾਂ ਅਹ, ਸਹਿਜਪ੍ਰੀਤ ਸਿੰਘ ਹੈ ਔਰ ਇਹ ਆਦੀਆਂ ਪਿੰਡ ਦਾ ਰਹਿਣ ਵਾਲਾ, ਥਾਣਾ ਦੁਰੰਗਲੇ ਦਾ, ਇਹਦੇ ਪਾਸੋਂ ਪੰਜ ਸੌ ਨੌਂ ਗ੍ਰਾਮ ਅਹ, ਜਿਹੜੀ ਹੈ ਹੀਰੋਇਨ ਬਰਾਮਦ ਹੋਈ ਹੈ ਔਰ ਆਪਾਂ ਇਹਨਾਂ ਦੇ ਖਿਲਾਫ ਪਰਚਾ under section N D P S Act F I R number ਸਤੱਤਰ ਜਿਹੜੀ ਆ ਦਰਜ ਕਰ ਲਈ ਹੈ। ਔਰ ਇਨੀਸ਼ੀਅਲ ਪੁੱਛਗਿੱਛ ਤੋਂ ਇਹ ਆਇਆ ਵੀ ਇਹ ਜਿਹੜੀ ਹੈਰੋਇਨ ਹੈ, ਇਹਦਾ ਭਰਾ ਸੁਖਪ੍ਰੀਤ ਸਿੰਘ ਹੈ, ਜਿਹੜਾ ਕਿ ਆਲਰੇਡੀ ਜੇਲ੍ਹ 'ਚ ਹੈ, ਜਿਹੜਾ ਕਿ ਆਪਰੇਸ਼ਨ ਸੰਧੂਰ ਦੌਰਾਨ ਇਹਨੂੰ ਆਫੀਸ਼ੀਅਲ ਸੀਕ੍ਰੇਟ ਐਕਟ ਔਰ ਆਰਮਜ਼ ਐਕਟ ਅੰਡਰ ਇਹਨੂੰ ਅਰੈਸਟ ਕੀਤਾ ਸੀ। ਇਹਦਾ ਇੱਕ ਹੋਰ ਦੋਸ਼ੀ ਸੀ ਨਾਲ ਉਹਦੇ, ਕਰਨਵੀਰ ਸਿੰਘ, ਚੰਦੂ ਬਡਾਲਾ ਦਾ ਰਹਿਣ ਵਾਲਾ, ਕਲਾਨੌਰ ਥਾਣੇ ਦਾ, ਉਹ ਆਲਰੇਡੀ ਜੇਲ੍ਹ 'ਚ ਨੇ। ਜਦੋਂ ਉਹ ਬਾਹਰ ਸਨ, ਉਹਨਾਂ ਨੇ ਇਹ ਜਿਹੜੀ ਹੈ ਹੀਰੋਇਨ ਡਰੋਨ ਰਸਤੇ ਪਾਕਿਸਤਾਨ ਤੋਂ ਮੰਗਾਈ ਸੀ ਔਰ ਆਪਾਂ ਉਹਨਾਂ ਬੰਦਿਆਂ ਨੂੰ ਵੀ ਜਿਹੜੇ ਕਿ ਜੇਲ੍ਹ 'ਚ ਨੇ, ਉਹਨਾਂ ਨੂੰ ਲਿਆ ਕੇ ਪੁੱਛਗਿੱਛ ਕਰਕੇ ਜਿਹੜੇ ਇਹਦੇ ਬੈਕਵਰਡ ਲਿੰਕ ਹੈ ਔਰ ਜਿਹੜੇ ਇਹਦੇ ਹੋਰ ਸਾਥੀ ਨੇ ਜਾਂ ਇਹਨਾਂ ਦੇ ਪਿੱਛੇ ਹੋਰ ਕੌਣ-ਕੌਣ ਅਹ, ਸ਼ਾਮਲ ਹੈ ਇਸ ਸਮਗਲਿੰਗ 'ਚ, ਉਹਦੇ ਬਾਰੇ ਪੁੱਛਗਿੱਛ ਕਰਕੇ ਇਨਵੈਸਟੀਗੇਸ਼ਨ ਪ੍ਰੋਪਰ ਕਰਾਂਗੇ ਜੀ।
ਹੋਰ ਵੀ ਕੋਈ ਮਾਮਲਾ ਦਰਜ ਹੈ ਪਹਿਲਾਂ?
ਇਹਨਾਂ ਦੇ ਖਿਲਾਫ ਜਿਹੜਾ ਐਜ਼ ਪਰ ਰਿਕਾਰਡ ਹੈ, ਰੀਸੈਂਟਲੀ ਆਪਰੇਸ਼ਨ ਸੰਦੂਰ ਦੌਰਾਨ ਜੋ ਥਾਣਾ ਦੋਰਾਂਗਲਾ ਵਿੱਚ ਹੀ ਜਿਹੜਾ ਐਸਪਾਨੇਸ ਜਿਹੜਾ ਸਪਾਈਂਗ ਦਾ ਪਰਚਾ ਦਰਜ ਹੋਇਆ ਸੀ, ਆਫੀਸ਼ੀਅਲ ਸੀਕ੍ਰੇਟ ਦਾ ਪਰਚਾ ਦਰਜ ਹੋਇਆ ਸੀ, ਉਹਦੇ ਵਿੱਚ ਹੀ ਜੇਲ੍ਹ ਨੇ ਜੇਲ੍ਹ 'ਚ ਨੇ ਦੋਨੇ, ਕਰਨਵੀਰ ਔਰ ਸੁਖਪ੍ਰੀਤ।
ਜੀ।
ਜੀ।
ਅਗਰ ਦੇਖਿਆ ਜਾਏ ਤੇ ਦਰੰਗਲੇ ਵਿੱਚ ਲਗਾਤਾਰ ਇਹ ਤੀਸਰਾ ਮਾਮਲਾ ਸਾਹਮਣੇ ਆਇਆ।
ਜੀ।
ਤਾਂ ਪੁਲਿਸ ਤੇ ਕਿਸ ਤਰ੍ਹਾਂ ਜਿਹੜੀ ਬਾਰਡਰ ਤੇ ਜਿਹੜੀ ਚੌਕਸੀ ਹੈ?
ਦੇਖੋ, ਬਾਰਡਰ ਤੇ ਚੌਕਸੀ ਕਾਫੀ ਹੈ, ਸੋ ਇਸ ਚੌਕਸੀ ਦਾ ਹੀ ਨਤੀਜਾ ਔਰ ਜਿਹਦੇ ਕਾਰਨ ਇਹ ਸਾਰੀਆਂ ਰਿਕਵਰੀਆਂ ਹੋ ਰਹੀਆਂ।